वहीं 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 पे जल्दी जल्दी जल्दी। ओ भाई साहब, मेरे को फ्रेम समझो, जल्दी हो, जल्दी हो, जल्दी हो, छोड़ो। CM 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 CM। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੁੱਖ ਮੰਤਰੀ ਪੰਜਾਬ ਦੀਆਂ ਅੱਖਾਂ ਨਮ ਨੇ, ਮੁੱਖ ਮੰਤਰੀ ਪੰਜਾਬ ਦੀਆਂ ਅੱਖਾਂ ਦੇ ਵਿੱਚ ਹੰਝੂ ਜਿਹੜੇ ਝਲਕ ਰਹੇ ਨੇ ਔਰ ਜਿਹੜੀ ਆਪਣੀ ਨਮ ਅੱਖਾਂ ਦੇ ਨਾਲ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜਿਹੜੀਆਂ ਲੱਕੜ ਹੈਗੀ ਉਹ ਚਿਖਾ ਦੇ ਵਿੱਚ ਰੱਖੀ ਗਈ ਹੈਗੀ।
ਬਾਈ ਫੋਨ ਨਾ ਅੱਗੇ ਕਰੋ ਯਾਰ।
ਨਮ ਅੱਖਾਂ ਦੇ ਨਾਲ ਜਿਹੜੀ ਅੰਤਿਮ ਵਿਦਾਇਗੀ ਹੈ ਜਿਹੜੀ ਉਹ ਸ਼ਾਮਲ ਹੋਏ ਨੇ। ਤਾਂ ਪਾਤਰ ਸਾਹਿਬ ਦੀ ਜਿਹੜੀ ਭਾਸ਼ਾ ਨੂੰ ਲੈ ਕੇ ਜੋਗਿੰਦਰ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਮਰ ਰਹੀ ਹੈ ਮੇਰੀ ਭਾਸ਼ਾ, ਸ਼ਬਦ ਸ਼ਬਦ ਮਰ ਰਹੀ ਹੈ ਮੇਰੀ ਭਾਸ਼ਾ, ਵਾਕ ਵਾਕ, ਅੰਮ੍ਰਿਤ ਵੇਲਾ, ਨੂਰ ਪਹਿਰ ਦਾ ਤੜਕਾ, ਧੰਮੀ ਵੇਲਾ, ਪਹੁ ਫੁਟਾਲਾ, ਸ਼ਾਹ ਵੇਲਾ, ਸੂਰਜ ਸਵਾਈ ਵੇਲਾ, ਕੱਚੀ ਦੁਪਹਿਰ, ਨੌ ਦਾ ਵੇਲਾ, ਦੀਂਗਰ ਵੇਲਾ, ਇਹ ਤਮਾਮ ਉਹ ਸ਼ਬਦ ਨੇ ਬਲਦੇ ਨੇ ਜੁਗਾਂ ਜੁਗਾਂ ਤੋਂ ਕਾਫਲੇ ਇਸ ਗੱਲ ਨੂੰ ਗਵਾਹ ਬਣੇ। ਤਾਂ ਉਹੀ ਜਿਹੜੀ ਲਾਈਨਾਂ ਸੀ ਪਾਤਰ ਸਾਹਿਬ ਦੀਆਂ, ਉਹ ਅੱਜ ਗਵਾਹ ਬਣ ਰਹੀਆਂ ਨੇ। ਇਹ ਇਕੱਠ, ਇਹ ਰਾਸੀ ਚਿਹਰੇ, ਇਹ ਕਲਾਕਾਰਾਂ ਦਾ ਇਕੱਠ ਦਰਸਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਾਤਰ ਸਾਹਿਬ ਨੇ ਜ਼ਿੰਦਗੀ ਦੇ ਵਿੱਚ।